ਪੰਜਾਬ 'ਚ PUNBUS, PRTC ਅਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮਿਆਂ ਅਤੇ ਕੰਟਰੈਕਟ ਮੁਲਾਜ਼ਮਾਂ ਵੱਲੋਂ ਕੱਲ੍ਹ ਤੋਂ ਕੀਤੀ ਗਈ 3 ਦਿਨਾਂ ਹੜਤਾਲ ਅੱਜ ਮੁੱਖ ਮੰਤਰੀ ਨਾਲ ਮੀਟਿੰਗ ਦੇ ਭਰੋਸੇ ਮਗਰੋਂ ਬਾਅਦ ਦੁਪਹਿਰ 15 ਜਨਵਰੀ ਤੱਕ ਲਈ ਮੁਲਤਵੀ ਕਰ ਦਿੱਤੀ ਗਈ। ਮੁਲਾਜ਼ਮ ਜਥੇਬੰਦੀ ਦੇ ਸੂਬਾ ਪ੍ਧਾਨ ਰੇਸ਼ਮ ਸਿੰਘ ਗਿੱਲ ਨੇ ਦੱਸਿਆ ਕਿ ਭਲਕੇ ਤੋਂ ਸਾਰੀਆਂ ਬੱਸਾਂ ਆਮ ਵਾਂਗ ਸੜਕਾਂ ਤੇ ਭੱਜਣਗੀਆਂ। ਜੇ 15 ਜਨਵਰੀ ਨੂੰ ਹੋਣ ਵਾਲੀ ਮੀਟਿੰਗ ਬੇਸਿੱਟਾ ਰਹੀ ਤਾਂ 16 ਜਨਵਰੀ ਤੋਂ ਮੁੜ ਤੋਂ ਹੜਤਾਲ ਕੀਤੀ ਜਾਵੇਗੀ।
ਸਰ, ਅੱਜ ਦਾ ਡਿਸੀਜਨ ਇਹ ਨਿਕਲਿਆ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਮੀਟਿੰਗ ਹੈ, ਜਿਹੜੀ ਪੈਨਲ ਮੀਟਿੰਗ ਹੈ, ਉਹ 15 ਤਰੀਕ ਨੂੰ ਤੈਅ ਕਰਾਈ ਗਈ ਹੈ, ਜਿਹਨੂੰ ਮੁੱਖ ਰੱਖਦੇ ਹੋਏ ਜਥੇਬੰਦੀ ਵੱਲੋਂ 15 ਤਰੀਕ ਤੱਕ ਆਪਣੇ ਜਿਹੜੇ ਸਾਰੇ ਹੜਤਾਲ ਸਮੇਤ ਪ੍ਰੋਗਰਾਮ ਸੀ, ਉਹ ਪੋਸਟਪੋਨ ਕੀਤੇ ਜਾਂਦੇ ਆ। ਜੇਕਰ 15 ਤਰੀਕ ਨੂੰ ਕੋਈ ਸਾਰਥਕ ਹੱਲ ਨਹੀਂ ਨਿਕਲਦਾ, ਤਾਂ 16 ਤਰੀਕ ਤੋਂ ਜਿਹੜਾ ਵਾ ਉਹ ਅਣਮਿੱਥੇ ਸਮੇਂ ਦੀ ਹੜਤਾਲ ਸਮੇਤ ਵਧਵੇਂ ਐਕਸ਼ਨ, ਜਿਵੇਂ ਮੁੱਖ ਮੰਤਰੀ ਰਿਹਾਇਸ਼ ਦੀ ਧਰਨਾ ਅਤੇ ਦਿੱਲੀ ਵੱਲ ਨੂੰ ਕੂਚ ਵਾਲੇ ਪ੍ਰੋਗਰਾਮ ਕੀਤੇ ਜਾਣਗੇ ਤੇ ਹੜਤਾਲ ਅਣਮਿੱਥੇ ਸਮੇਂ ਦੀ ਕੀਤੀ ਜਾਏਗੀ।
ਬੱਸਾਂ ਬਹਾਲ ਹੋ ਗਈਆਂ?
ਬੱਸਾਂ ਬਿਲਕੁਲ ਬਹਾਲ ਹੈ ਜੀ। ਅਸੀਂ ਸਾਰੇ ਪ੍ਰੋਗਰਾਮ ਆਪਣੇ ਪੋਸਟਪੋਨ ਕਰਦੇ ਹਾਂ। ਹੜਤਾਲ ਸਮੇਤ ਜਿਹੜਾ ਵਾ ਪ੍ਰੋਗਰਾਮ ਪੋਸਟਪੋਨ ਕੀਤੇ ਗਏ ਆ। ਕੱਲ੍ਹ ਤੋਂ ਸਾਡੀਆਂ ਬੱਸਾਂ ਜਿਹੜੀਆਂ ਪ੍ਰੋਪਰ ਰੂਟ ਤੇ ਚੱਲਣਗੀਆਂ।
ਇਸ ਤੋਂ ਪਹਿਲਾਂ ਅੱਜ ਸਵੇਰੇ ਬੱਸ ਚਾਲਕ ਅਤੇ ਕੰਡਕਟਰ ਸੰਘ ਦੇ ਹੜਤਾਲੀ ਮੁਲਾਜ਼ਮਾਂ ਨੇ ਮੋਹਾਲੀ ਬੱਸ ਅੱਡੇ ਤੇ ਰੋਸ ਪ੍ਰਦਰਸ਼ਨ ਕੀਤਾ। ਸਰਕਾਰ ਦੀਆਂ ਕਥਿਤ ਮੁਲਾਜ਼ਮ ਮਾਰੂ ਨੀਤੀਆਂ ਖਿਲਾਫ ਨਾਅਰੇਬਾਜ਼ੀ ਕਰਦਿਆਂ ਉਹਨਾਂ ਦੋਸ਼ ਲਗਾਇਆ ਕਿ ਸਰਕਾਰ ਨਿਗੂਣੀ ਜਿਹੀ ਤਨਖਾਹ ਦੇ ਕੇ ਕੱਚੇ ਮੁਲਾਜ਼ਮਾਂ ਤੋਂ 14-14 ਘੰਟੇ ਕੰਮ ਲੈਂਦੀ ਏ।
ਠੇਕੇਦਾਰੀ ਰੱਖਿਆ ਇਹਨਾਂ ਨੇ ਵੀ ਸਾਨੂੰ ਠੇਕੇਦਾਰੀ ਰੱਖਿਆ ਇਹਨਾਂ ਨੇ ਤੇ ਇਸੇ ਕਰਕੇ ਵੀ ਸਾਨੂੰ ਪੱਕੇ ਕੀਤੇ ਜਾਣ ਤੇ ਸੈਲਰੀ ਬਹੁਤ ਘੱਟ ਹੈ ਜੀ, ਜਿਸ ਕਰਕੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਧਰਨੇ ਲਾਉਣ ਲਈ ਮਜਬੂਰ ਹੋਏ ਜੀ।
ਸੀਮਾ ਸੁਰੱਖਿਆ ਬਲ ਦੇ ਚੌਕਸ ਜਵਾਨ।